ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਲੈਣ ਆਏ ਹਾਂ ਛੱਤ ਤੋਂ ਚਿੱਬੜ ਤੇ ਬਣਾਵਾਂਗੇ ਚਿੱਬੜਾਂ ਦੀ ਚੱਟਣੀ। ਦੇਖੋ ਜੀ, ਕਿੰਨੇ ਸਾਰੇ ਲੱਗੇ ਹੋਏ ਆ ਹੁਣ ਤਾਂ। ਇੱਧਰ ਦੇਖੋ, ਆਹ ਲੱਗੇ ਦੋ, ਆਹ ਲੱਗੇ ਆ, ਇੱਕ ਉਹ ਵਿੱਚ ਜੇ ਲੱਗਿਆ, ਜੇ ਦਿਖ ਗਿਆ ਹੋਵੇ ਤਾਂ, ਤੇ ਇੱਕ ਆਹ ਲੱਗਿਆ। ਤੇ ਮੇਰੇ ਆਂਦਿਆਂ ਨੂੰ ਦੋ ਤਾਂ ਨੀਚੇ ਗਿਰੇ ਹੋਏ ਸੀ, ਮੈਂ ਚੱਕ ਲਏ। ਇਹ ਥੋੜ੍ਹੇ ਪੱਕ ਗਏ ਹੋਣੇ ਆ ਨਾ, ਆਪਣੇ ਆਪ ਹੀ ਡਿੱਗ ਕੇ ਟੁੱਟ ਕੇ ਨੀਚੇ ਗਿਰ ਗਏ। ਤੇ ਇੱਥੇ ਕੋਈ ਮੈਂ ਦੇਖੇ ਸੀਗੇ, ਆਹ ਲੱਗੇ ਹੋਏ ਆ, ਸੋਹਣੇ ਲੱਗਦੇ ਆ ਨਾ। ਤੇ ਅੱਜ ਮੈਂ ਸੋਚਿਆ ਅੱਜ ਬਣਾਉਂਦੇ ਆ ਚਿੱਬੜਾਂ ਦੀ ਚੱਟਣੀ। ਆਹ ਦੇਖੋ ਲੱਗਿਆ ਹੋਇਆ ਇੱਕ, ਆਹ ਵੀ ਆਪਾਂ ਤੋੜ ਲੈਂਦੇ ਆ। ਥੋੜ੍ਹੇ ਜਿਹੇ ਤੋੜਾਂਗੇ, ਜ਼ਿਆਦਾ ਨਹੀਂ ਤੋੜਾਂਗੇ, ਤੇ ਬਾਕੀ ਆਪਾਂ ਹੋਰ ਸਮਾਨ ਇਹ 'ਚ ਪਾਵਾਂਗੇ। ਇੱਕ ਤਾਂ ਲੱਭਦੇ ਵੀ ਨਹੀਂ ਹੈਗੇ, ਵਿੱਚ ਵਿੱਚ ਤਾਂ ਕਈ ਗੁੰਮੇ ਹੋਏ ਆ। ਦੇਖੋ ਕਿੰਨੀ ਸੋਹਣੀ ਬੇਲ ਹੋ ਗਈ ਆ, ਇੱਥੋਂ ਦੀ ਲੈ ਕੇ ਇਹ ਸਾਰੀ ਇੱਧਰ ਤੱਕ ਵੇਲ ਹੀ ਇਹੀ ਸਾਰੀ ਚਿੱਬੜਾਂ ਦੀ ਬੇਲ ਆ ਇੱਥੇ ਤੱਕ। ਹਜੇ ਆ ਦੇਖੋ ਇੱਥੇ ਵੀ ਲੱਗ ਰਹੇ ਆ। ਉਹ ਲੁਕਿਆ ਇੱਕ ਪਿੱਛੇ, ਇਹ ਲੁਕਿਆ ਪਿਆ। ਇਹ ਹਜੇ ਕੱਚੇ ਨੇ ਥੋੜ੍ਹੇ ਜਿਹੇ, ਤੇ ਥੋੜ੍ਹੇ ਜਿਹੇ ਇੱਕ ਦੋ ਦਿਨ ਹੋਰ ਬਾਅਦ 'ਚ ਤੋੜਾਂਗੇ, ਹੋਰ ਲੱਭਦੇ ਆ ਕੋਈ ਪੱਕਾ। ਬੇਲ ਨਾ ਇਹ ਇੱਧਰ ਉੱਧਰ ਆਪੇ ਫੈਲ ਗਈ, ਜਿੱਧਰ ਜਿੱਧਰ ਨੂੰ ਬੇਲ ਨੂੰ ਰਾਹ ਮਿਲਿਆ, ਤੇ ਲੱਭਣੇ ਬੜੇ ਔਖੇ ਹੋ ਜਾਂਦੇ ਬਸ, ਹੋਰ ਤਾਂ ਕੁਛ ਨਹੀਂ। ਆ ਵੀ ਤੋੜ ਲੈਂਦੇ ਆ, ਇਹ ਕਾਫੀ ਦਿਨ ਦਾ ਮੈਂ ਦੇਖਿਆ ਹੋਇਆ। ਚਾਰ ਪੰਜ ਹੀ ਤੋੜੂੰਗੀ ਬਸ, ਜ਼ਿਆਦਾ ਨਹੀਂ ਬਣਾਵਾਂਗੇ, ਥੋੜ੍ਹੀ ਜਿਹੀ ਚੱਟਣੀ ਬਣਾਵਾਂਗੇ ਹਜੇ। ਇੱਕ ਉਹ ਦੇਖੋ ਛੁਪਿਆ ਹੋਇਆ ਵਿੱਚ ਨੀਚੇ। ਤੇ ਚਲੋ ਠੀਕ ਹੈ ਜੀ, ਬਣਾਉਂਦੇ ਆ ਫਿਰ ਥੱਲੇ ਜਾ ਕੇ ਹੁਣ ਚੱਟਣੀ, ਲੈ ਚੱਲਦੇ ਆ ਨੀਚੇ। ਲੋ ਜੀ, ਇੰਨੇ ਕੁ ਚਿੱਬੜ ਆਪਾਂ ਲਏ ਤੋੜ, ਚੱਲਦੇ ਹਾਂ ਨੀਚੇ। ਇਹ ਆਪਾਂ ਚਿੱਬੜ ਤੋੜ ਲਿਆਂਦੇ, ਹੁਣ ਇਹਨਾਂ ਆਪਾਂ ਨੂੰ ਛਿੱਲਾਂਗੇ, ਛਿੱਲ ਕੇ ਬਣਾਉਂਦੇ ਹਾਂ ਇਹਨਾਂ ਦੀ ਚੱਟਣੀ। ਇਸ ਤਰ੍ਹਾਂ ਆਪਾਂ ਬਿਲਕੁਲ ਬਰੀਕ ਬਰੀਕ ਛਿੱਲੜ ਲਾਹ ਲੈਣੀ ਆ। ਥੋੜ੍ਹੀ ਬਹੁਤੀ ਰਹਿ ਵੀ ਜਾਵੇ ਤਾਂ ਕੋਈ ਚੱਕਰ ਨਹੀਂ। ਤੇ ਆਪਾਂ ਇਹਨੂੰ ਬਾਅਦ ਵਿੱਚ ਥੋੜ੍ਹਾ ਜਿਹਾ ਕੱਟ ਕਰਨਾ ਆ। ਕੱਟ ਕਰਕੇ ਆਪਾਂ ਹਲਕਾ ਜਿਹਾ ਇਹ ਚੀਜ਼ ਨੂੰ ਟੇਸਟ ਕਰਕੇ ਦੇਖ ਲੈਣਾ ਕਿ ਇਹ ਕੌੜਾ ਤਾਂ ਨਹੀਂ ਹੈਗਾ। ਨਹੀਂ ਜੀ, ਇਹ ਕੌੜਾ ਨਹੀਂ ਹੈਗਾ। ਤੇ ਹੁਣ ਮੈਂ ਹੈਂਡ ਵਾਸ਼ ਕਰ ਆਵਾਂ, ਫਿਰ ਮੈਂ ਸਾਰੇ ਥੋੜ੍ਹੇ ਥੋੜ੍ਹੇ ਕਰਕੇ ਇੱਕ ਇੱਕ ਕਰਕੇ ਸਾਈਡ 'ਤੇ ਰੱਖੂੰਗੀ ਤੇ ਸਾਰਿਆਂ ਨੂੰ ਚੈੱਕ ਕਰਕੇ ਤੇ ਆਪਾਂ ਬਣਾਉਂਦੇ ਇਸ ਤਰ੍ਹਾਂ ਆਪਾਂ ਸਾਰੇ ਚਿੱਬੜ ਛਿੱਲ ਲੈਣੇ ਆ ਤੇ ਬਰੀਕ ਬਰੀਕ ਛਿੱਲੜ ਲਾਹ ਲੈਣੀ ਆ। ਜੇ ਕੋਈ ਛਿੱਲੜ ਜ਼ਿਆਦਾ ਮੋਟੀ ਨਾ ਹੋਵੇ ਤਾਂ ਤੁਸੀਂ ਨਹੀਂ ਵੀ ਉਤਾਰੋ ਭਾਵੇਂ। ਜਿਵੇਂ ਹੁਣ ਮੈਂ ਆਹ ਛੱਡਤੀ, ਇਹ ਪੱਕਿਆ ਹੋਇਆ ਸੀਗਾ ਚਿੱਬੜ ਤੇ ਇਹਦੀ ਮੈਂ ਛਿਲਕ ਨਹੀਂ ਲਾਈ। ਤੇ ਜਿਹੜੇ ਥੋੜ੍ਹੇ ਕੱਚੇ ਹੁੰਦੇ ਆ ਇਸ ਤਰ੍ਹਾਂ ਦੇ, ਉਹਨਾਂ ਦੀ ਛਿਲਕ ਲਾਹ ਲਓ, ਕਿਉਂਕਿ ਥੋੜ੍ਹੀ ਹਾਰਡ ਹੁੰਦੀ ਆ। ਤੇ ਜਿਹੜਾ ਸੌਫਟ ਹੁੰਦਾ ਉਹਦੀ ਛਿਲਕ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਮੈਂ ਸਾਰੇ ਛਿੱਲ ਕੇ ਚੈੱਕ ਕਰਕੇ ਰੱਖ ਲਏ ਆ ਤੇ ਕੋਈ ਕੌੜਾ ਨਹੀਂ ਨਿਕਲਿਆ ਆਪਣਾ ਚਿੱਬੜ, ਸਾਰੇ ਸਹੀ ਸੀਗੇ। ਤੇ ਹੁਣ ਆਪਾਂ ਬਣਾਉਂਦੇ ਹਾਂ ਇਹਦੀ ਚਟਨੀ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਮੀਡੀਅਮ ਜਿਹਾ ਪਿਆਜ਼, ਇੱਕ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ ਤੇ ਸਵਾਦ ਅਨੁਸਾਰ ਲਿਆ ਨਮਕ। ਤੇ ਆਪਾਂ ਇਹਨਾਂ ਨੂੰ ਹੁਣ ਗ੍ਰਾਈਂਡ ਕਰਦੇ ਹਾਂ। ਤੁਸੀਂ ਇਹਨੂੰ ਦੋਹਰੀ ਸੋਟੇ ਨਾਲ ਵੀ ਪੀਸ ਸਕਦੇ ਹੋ। ਹਾਂਜੀ, ਆਪਾਂ ਆਪਣੀ ਚਟਨੀ ਕਰ ਲਈ ਗ੍ਰਾਈਂਡ ਤੇ ਦੇਖੋ ਬਹੁਤ ਵਧੀਆ ਬਣੀ ਹੈ, ਬਹੁਤ ਯੰਮੀ ਯੰਮੀ ਬਣੀ ਹੈ। ਤੇ ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ, ਨਹੀਂ ਹੈਗਾ ਤਾਂ ਕੋਈ ਗੱਲ ਨਹੀਂ। ਤੇ ਚਲੋ ਆਪਾਂ ਇਹਨੂੰ ਕੱਢਦੇ ਹਾਂ ਇਹਦੇ ਵਿੱਚ ਡੱਬੀ ਵਿੱਚ। ਲਓ ਜੀ, ਆਪਣੀ ਯੰਮੀ ਯੰਮੀ ਚਟਨੀ ਬਣ ਕੇ ਤਿਆਰ ਆ। ਤੇ ਤੁਸੀਂ ਇਹਨੂੰ ਪਰੌਂਠੇ ਨਾਲ, ਨਾਨ ਨਾਲ, ਰੋਟੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ। Thank you so much. ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਰ ਦਿਓ। Thank you so much.